ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ ਪਿੰਡ Dandian ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਹਲਕਾ ਵਿਧਾਇਕ ਚੱਬੇਵਾਲ ਡਾ. ਇਸਾ਼ਕ ਕੁਮਾਰ ਜੀ ਨੇ ਸ਼ਾਨਦਾਰ ਜਿੱਤ ਹਾਸਲ ਕਰਨ ਤੇ ਪਿੰਡ Dandian ਵਿਖੇ ਵਿਸ਼ੇਸ਼ ਤੌਰ ਤੇ ਪਹੁੰਚ ਕੇ ਨਵੀਂ ਚੁਣੀ ਸਮੂਹ ਪੰਚਾਇਤ ਅਤੇ ਨਗਰ ਨਿਵਾਸੀਆਂ ਦਾ ਧੰਨਵਾਦ ਕੀਤਾ। ਇਸ ਮੌਕੇ ਡਾਕਟਰ ਇਸਾ਼ਕ ਕੁਮਾਰ ਜੀ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਨਗਰ ਨਿਵਾਸੀਆਂ ਦੇ ਸਾਰੇ ਕਾਰਜ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੀਤੇ ਜਾਣਗੇ। ਇਸ ਮੌਕੇ ਡਾਕਟਰ ਇਸਾ਼ਕ ਕੁਮਾਰ ਜੀ ਨੇ ਸਮੂਹ ਪੰਚਾਇਤ ਦਾ ਤੇ ਨਗਰ ਨਿਵਾਸੀਆਂ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਇਹ ਜੋ ਜਿੱਤ ਉਹਨਾਂ ਨੂੰ ਮਿਲੀ ਹੈ, ਇਹ ਪੂਰੇ ਹਲਕਾ ਚੱਬੇਵਾਲ ਦਾ ਅਸ਼ੀਰਵਾਦ ਸਦਕਾ ਹੀ ਮਿਲੀ ਹੈ। ਉਹਨਾਂ ਕਿਹਾ ਕਿ ਪੂਰੇ ਚੱਬੇਵਾਲ ਹਲਕੇ ਦੇ ਵਿਕਾਸ ਲਈ ਉਹ ਤਨਦੇਹੀ ਦੇ ਨਾਲ ਆਪਣਾ ਕਾਰਜ ਨਿਭਾਉਣਗੇ। ਇਸ ਮੌਕੇ ਸਰਪੰਚ ਖੇਮ ਸਿੰਘ ਅਤੇ ਸਮੂਹ ਪੰਚਾਇਤ ਮੈਂਬਰਾਂ ਨੇ ਅਤੇ ਨਗਰ ਨਿਵਾਸੀਆਂ ਨੇ ਡਾਕਟਰ ਇਸਾ਼ਕ ਕੁਮਾਰ ਜੀ ਨੂੰ ਸ਼ਾਨਦਾਰ ਜਿੱਤ ਹਾਸਲ ਕਰਨ ਤੇ ਮੁਬਾਰਕਬਾਦ ਦਿੱਤੀ। ਇਸ ਮੌਕੇ ਸਰਪੰਚ ਖੇਮ ਸਿੰਘ, ਪੰਚ ਜਸਪਾਲ ਸਿੰਘ ਲਾਡੀ, ਪੰਚ ਗੁਰਪ੍ਰੀਤ ਸਿੰਘ, ਪੰਚ ਗੁਰਮੀਤ ਸਿੰਘ, ਪੰਚ ਜਸਵਿੰਦਰ ਕੌਰ, ਪੰਚ ਪਰਮਜੀਤ ਕੌਰ, ਲੰਬੜਦਾਰ ਖੁਸ਼ੀਆ ਸਿੰਘ, ਸੰਤੋਖ ਸਿੰਘ, ਭਗਤ ਸਿੰਘ, ਨਿਰਮਲ ਸਿੰਘ, ਗਿਆਨ ਸਿੰਘ, ਦਵਿੰਦਰ ਸਿੰਘ, ਨਿਸ਼ਾਨ ਸਿੰਘ, ਹੈਪੀ, ਭਿੰਦਾ, ਬੀਬੀ ਬਚਨੋ, ਜਰਨੈਲ ਸਿੰਘ, ਮਹਿੰਦਰ ਸਿੰਘ, ਮਨਜੀਤ ਸਿੰਘ, ਦੀਪੂ, ਪਰਮਿੰਦਰ ਕੌਰ, ਸੋਹਣ ਸਿੰਘ, ਮਨਜੀਤ ਸਿੰਘ ਨਾਣਾ, ਹਰਵਿੰਦਰ ਸਿੰਘ ਅਤੇ ਹੋਰ ਨਗਰ ਨਿਵਾਸੀ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਹਾਂ ਇਸ ਮੌਕੇ ਦੀਆਂ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ Dandian ਦੀ ਖਾਸ ਰਿਪੋਰਟ, Sarab Dharam News channel, Hoshiarpur.
ਸਾਹਿਬ, ਪਹਿਲਾਂ ਸਾਡੇ ਨਗਰ ਵੱਲੋਂ ਜੀ ਸਾਨੂੰ ਬਹੁਤ ਬਹੁਤ ਮੁਬਾਰਕਾਂ ਸੋ ਐਮਐਲਏ ਬਣਨ ਤੇ।
ਧੰਨਵਾਦ ਜੀ।
ਸੋ ਬਾਕੀ ਜੀ ਕਿੱਦਾਂ ਦਾ ਰਿਸਪੌਂਸ ਰਿਹਾ ਜੀ ਪੂਰੇ ਹਲਕਾ ਚੱਬੇਵਾਲ ਵੱਲੋਂ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਪੱਤਰਕਾਰਾਂ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਬਹੁਤ ਹੀ ਨਿਸ਼ਪਕਸ਼ ਹੋ ਕੇ ਸਾਰੀ ਚੋਣ ਇਲੈਕਸ਼ਨ ਲੜਵਾਈ ਹੈ, ਤੇ ਸਾਰੇ ਪਿੰਡ ਵਾਸੀਆਂ ਦਾ, Dandian ਨਗਰ ਨਿਵਾਸੀਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਬਹੁਤ ਹੀ ਵੱਧ ਚੜ੍ਹ ਕੇ ਜੋਰਾਂ ਸ਼ੋਰਾਂ ਦੇ ਨਾਲ ਸਪੋਰਟ ਕੀਤੀ। ਬਹੁਤ ਹੀ ਜੋ ਇਤਿਹਾਸਿਕ ਲੀਡ ਹੈ, ਮੈਂ ਸਮਝਦਾ ਪਿੰਡ ਤੋਂ ਮਿਲੀ ਆ, ਤੇ ਜਿਹਦੇ ਬਦੌਲਤ ਸਮਝਦਾ ਕਿ ਜੋ ਕਾਮਯਾਬੀ ਹਾਸਲ ਕੀਤੀ ਹੈ ਸਾਰਿਆਂ ਨੇ, ਇਹ ਸਾਰਿਆਂ ਦੀ ਕਾਮਯਾਬੀ ਹੈ। ਤੇ ਹੁਣ ਜੋ ਅਸੀਂ ਵੱਧ ਚੜ੍ਹ ਕੇ ਵਧੀਆ ਤਰੀਕੇ ਦੇ ਨਾਲ ਜੋ ਸਾਰੇ ਕੰਮ, ਜੋ ਵੀ ਨਗਰ ਦੀਆਂ ਸਮੱਸਿਆ ਆ, ਉਹ ਸਾਰੀਆਂ ਸੁਣ ਕੇ ਜੋ ਜੋ ਵੀ ਇਹਨਾਂ ਨੂੰ ਜ਼ਰੂਰਤ ਹੈ, ਉਹ ਕੰਮ ਜ਼ਰੂਰ ਕਰਾਂਗੇ।
ਦੇਖੋ ਡਾਕਟਰ ਸਾਹਿਬ, ਬਾਕੀ ਤਾਂ ਚਲੋ ਕੰਮ ਹੁੰਦੇ ਰਹਿਣੇ ਆ ਜੀ, ਜੇ ਪਿੰਡਾਂ ਦੇ ਵਿੱਚ ਦੇਖੋ ਸੜਕਾਂ ਤੇ ਨਾਲੀਆਂ ਤਾਂ ਆਮ ਗੱਲਾਂ ਹੋ ਚੁੱਕੀਆਂ ਜੀ ਹੁਣ, ਤੇ ਮੇਨ ਇੱਕ ਜ਼ਿਆਦਾ ਜੀ ਮੁੱਦਾ ਜੀ ਬੇਰੁਜ਼ਗਾਰੀ ਦਾ, ਉਹਦੇ ਲਈ ਕੀ ਕਾਰਵਾਈ ਕਰੂਗੀ ਸਰਕਾਰ ਜੀ ਹੁਣ?
ਨਹੀਂ, ਬਿਲਕੁਲ, ਤੁਸੀਂ ਸਹੀ ਕਿਹਾ। ਬੇਰੁਜ਼ਗਾਰੀ ਦਾ ਮੈਨੂੰ ਪਹਿਲਾਂ ਤੋਂ ਵੀ ਪਤਾ ਹੈ, ਕਿਉਂਕਿ ਜਦੋਂ ਇਲੈਕਸ਼ਨ ਤੋਂ ਪਹਿਲਾਂ ਤੋਂ ਵੀ ਜੋ ਇੰਡਸਟਰੀ ਦਾ ਮੁੱਦਾ ਹੈ, ਉਹ ਬਹੁਤ ਸਭ ਤੋਂ ਪਹਿਲਾਂ ਰਿਹਾ, ਪਹਿਲ ਦੇ ਆਧਾਰ 'ਤੇ ਕਰਨ ਵਾਲਾ ਰਿਹਾ। ਇਸ ਕਰਕੇ ਜੋ ਇੱਕ ਬਹੁਤ ਹੀ ਵਧੀਆ ਇੰਡਸਟਰੀ ਜ਼ਰੂਰ ਲੈ ਕੇ ਆਵਾਂਗੇ ਹਲਕੇ ਦੇ ਵਿੱਚ, ਜਿਹਦੇ ਨਾਲ ਜੋ ਹੈ ਰੁਜ਼ਗਾਰ ਹੋਰ ਬਿਹਤਰ ਹੋਏਗਾ ਅਤੇ ਔਰਤਾਂ ਦੇ ਲਈ ਵੀ ਕੋਈ ਸਮੋਲ ਸਕੇਲ ਇੰਡਸਟਰੀ ਹੈ, ਜੇ ਉਹਨਾਂ ਦੀ ਜੇ ਜ਼ਰੂਰਤਮੰਦ ਦੀ ਜੇ ਕਿਸੇ ਨੂੰ ਸਿਲਾਈ ਸੈਂਟਰ ਚਾਹੀਦਾ ਹੈ ਜਾਂ ਪਾਰਲਰ ਦੇ ਕੋਈ ਜੇ ਇੰਪਲੋਇਮੈਂਟ ਚਾਹੀਦੀ ਹੈ, ਉੱਥੇ ਰੁਜ਼ਗਾਰ ਚਾਹੀਦਾ ਹੈ, ਉਹ ਵੀ ਜ਼ਰੂਰ ਉਹਨਾਂ ਨੂੰ ਦਿੱਤਾ ਜਾਏਗਾ। ਇਸੇ ਤਰ੍ਹਾਂ ਹੀ ਜੋ ਸਾਰੇ ਵਰਗ ਨੇ, ਜਿਨ੍ਹਾਂ ਜਿਨ੍ਹਾਂ ਨੂੰ ਵੀ ਜਿਹੜੀ ਜਿਹੜੀ ਸਮੱਸਿਆ ਹੈ, ਜਿਸ ਤਰ੍ਹਾਂ ਦਾ ਵੀ ਰੁਜ਼ਗਾਰ ਚਾਹੀਦਾ, ਉਹਨਾਂ ਨੂੰ ਜ਼ਰੂਰ ਦਿੱਤਾ ਜਾਏਗਾ।
ਇੱਕ ਸਾਡੇ ਇਸ ਨਵੀਂ ਸਮੂਹ ਪੰਚਾਇਤ ਵੱਲੋਂ, ਸਮੂਹ ਨਗਰ ਨਿਵਾਸੀਆਂ ਵੱਲੋਂ ਤੁਹਾਨੂੰ ਫੇਰ ਜੀ ਬਹੁਤ ਬਹੁਤ ਮੁਬਾਰਕਾਂ ਜੀ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।